भारत भाग्य विधाता, पंजाब सिंध गुजरात मराठा द्राविड़ उत्कल बंगा, विंध्य हिमाचल यमुना गंगा, उच्छल जलधि तरंगा। तव शुभ नामे जागे, तव शुभ आशीष मांगे, गाए तव जय मंगलदायक जय भाग्य विधाता। जय हे, जय हे, जय हे, जय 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 हे।
ਜੈ ਹਿੰਦ! ਹਿੰਦ! ਜੈ ਹਿੰਦ! ਸਭ ਨੇ ਮਿਲ ਕੇ ਬੋਲਣਾ, भारत माता की जय! भारत माता की जय! ਬਹੁਤ ਬਹੁਤ ਧੰਨਵਾਦ। ਕੁਰਸੀਆਂ ਲੈ ਲਓ। ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਮਦਨ ਲਾਲ ਜੀ ਥਰੇਜਾ, ਭਗਵਾਨ ਦਾਸ ਜੀ ਗੈਟੀ ਸਾਹਿਬ, ਜੁਗਰਾਜ ਸਿੰਘ ਜੀ ਲਾਹੌਰੀਆ, ਸੰਜੇ ਥਰੇਜਾ ਜੀ, ਰਜਿੰਦਰ ਥਰੇਜਾ ਜੀ, ਰਕੇਸ਼ ਥਰੇਜਾ ਜੀ, ਇਹਨਾਂ ਦਾ ਵੀ ਪਹੁੰਚਣ ਤੇ ਧੰਨਵਾਦ। ਹਰਪ੍ਰੀਤ ਕੁੱਕਾ ਜੀ, ਐਮਸੀ ਸਾਹਿਬ, ਉਹ ਵੀ ਸਾਡੇ ਵਿੱਚ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਅਮਰੀਕ ਸਿੰਘ ਜੀ ਤਲਵਾਨ, ਲੰਬੜਦਾਰ ਕਰਮਜੀਤ ਸਿੰਘ ਜੀ ਅਸਾਹੀਪੁਰਾ, ਬਹੁਤ ਬਹੁਤ ਧੰਨਵਾਦ। ਸਰ, ਇੱਕ ਬੇਨਤੀ ਹੈ ਜੀ, ਕਿਰਪਾ ਕਰਕੇ ਇੱਕ ਪਰਚੀ ਤੇ ਜੇ ਵੀ ਕਿਸੇ ਦਾ ਨਾਮ ਰਹਿ ਗਿਆ, ਉਹ ਲਿਖ ਕੇ ਭੇਜ ਦਿਓ। ਬੋਲਣ। ਲਓ ਜੀ, ਗੁਰਮੇਲ ਸਿੰਘ ਜੀ ਮਵੀ ਸੱਪਾ ਤੋਂ, ਬਲਵਿੰਦਰ ਸਿੰਘ ਜੀ ਮਵੀ ਸੱਪਾ, ਸਿੰਘ ਜੀ ਸਰਪੰਚ ਰੇਤਗੜ੍ਹ, ਅਮਰਜੀਤ ਸਿੰਘ ਜੀ ਬੰਮਣਾ ਮੈਂਬਰ ਜ਼ਿਲ੍ਹਾ ਪ੍ਰੀਸ਼ਦ। ਬੱਚਿਆਂ ਦੀ ਟੀਮ ਬਹੁਤ ਹੀ ਵਧੀਆ, ਟੀਚਰ ਸਾਹਿਬਾਨ ਨੇ ਇਹਨਾਂ ਦੀ ਤਿਆਰੀ ਕਰਵਾਈ ਹੈ। ਇੱਕ ਵਾਰੀ ਫੇਰ ਮੈਂ ਪੂਰੇ ਪ੍ਰੈਸ ਰਿਪੋਰਟਰ ਸਾਹਿਬਾਨ, ਪੂਰੀ ਸਾਡੀ ਕਵਰੇਜ ਹਰੇਕ ਤਰੀਕੇ ਨਾਲ ਜੀ।
ਬੈਠ ਜਾਓ ਜੀ, ਬੈਠ ਜਾਓ।
ਮਾਡਲ ਪਬਲਿਕ ਸੁਰਜਨ ਸਿੰਘ ਮਾਜਰੀ, ਕਸ਼ਮੀਰ ਸਿੰਘ ਜੀ ਮੈਂਬਰ ਪੰਚਾਇਤ, ਗੁਰਜੀਤ ਸਿੰਘ ਜੀ ਮਾਜਰੀ, ਮਾਜਰੀ ਤੋਂ ਪੂਰੀ ਟੀਮ ਆਈ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸਵਰਾਜ ਸਰਪੰਚ ਜੀ ਗਾਜੇਵਾਸ, ਤਜਿੰਦਰ ਜੀ ਗਾਜੇਵਾਸ, ਹਰਪਾਲ ਸਿੰਘ ਜੀ ਸਰਪੰਚ ਕਲਬੁਰਛਾ, ਦਵਿੰਦਰ ਸਿੰਘ ਜੀ ਕਲਬੁਰਛਾ, ਧਮਨ ਜੀ ਕਲਬੁਰਛਾ, ਕਾਲਾ ਜੀ ਸਮਾਣਾ, ਹਰਕ੍ਰਿਸ਼ਨ ਸਰਪੰਚ ਜੀ ਨਮਾਦਾ, ਜਸਵਿੰਦਰ ਸਰਪੰਚ ਦੁੱਧੜ, ਲਾਲ ਸਿੰਘ ਜੀ।